ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਜਗਰਾਉਂ ਮੰਡੀ 'ਚ ਇੱਕ ਬਹੁਤ ਸੋਹਣੀ ਜਰਸੀ ਪਹੁੰਚੀ ਹੈ, ਤਾਜੀ ਸੂਈ ਹੈ, ਦਰਮਿਆਨੇ ਕੱਦ ਕਾਠ 'ਚ। ਬਾਕੀ ਦੋਸਤੋ, ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਸਾਰੀਆਂ ਗੱਲਾਂ ਬਾਤਾਂ ਬਾਈ ਨਾਲ ਕਰਾਂਗੇ, ਸੋ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ। ਜਿਹਨੂੰ ਪਸੰਦ ਆ ਜੂਗੀ, ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਸੋ ਆਓ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ?
ਘੱਲੂਆਂ ਜੀ।
ਇਹ ਕਿਹੜੇ ਜ਼ਿਲ੍ਹੇ 'ਚ ਰਹਿ ਗਿਆ ਜੀ?
ਇਹ ਜ਼ਿਲ੍ਹਾ ਲੁਧਿਆਣਾ ਪੈਂਦਾ।
ਲੁਧਿਆਣਾ, ਠੀਕ ਆ। ਤੇ ਜਿਹੜੀ ਜਰਸੀ ਆਪਣੇ ਕੋਲੇ ਇੱਕ ਨੰਬਰ, ਕਿੰਨਵਾਂ ਸੂਆ ਜੀ?
ਇਹ ਦੂਜੇ ਹੈ ਜੀ।
ਦੂਜਾ ਸੂਆ ਸੂਈ ਹੈ ਜੀ?
ਹਾਂਜੀ।
ਕਿੰਨਾ ਸਮਾਂ ਹੋ ਗਿਆ ਜੀ?
ਇਹਨੂੰ ਅੱਜ ਪਰਸੋਂ ਸੂਈ।
ਚੌਥਾ ਪਰਸੋਂ ਸੂਈ ਆ।
ਹਾਂ।
ਤੇ ਕੀ ਬੱਚਾ ਦੇਗੀ ਜੀ?
ਇਹ ਬੱਚੀ ਆ, ਬੱਚੀ।
ਤੇ ਬੋਲਾ ਕਿੰਨਾ ਹੋਊਗਾ ਜੀ?
ਬੋਲਾ ਹੈਗਾ ਹਲੇ 13 ਕਿਲੋ ਲੀਟਰ ਹੈ।
ਦੰਦੋਂ ਕਿਵੇਂ ਹੋਊਗੀ ਜੀ?
ਇਹ ਦੰਦੋਂ 6 ਦੰਦ ਹੈ ਜੀ।
ਕੱਢਿਓ ਮਾੜੀ ਜੀ ਬਾਹਰ ਨੂੰ।
ਆ ਕੱਢੀ ਵੀ।
ਇੱਕ ਨੰਬਰ ਤੇ ਸੋਹਣੀ ਵੱਛੀ, ਦੂਜਾ ਸੂਆ ਸੂਈ ਆ, ਮੂੰਹ ਤੋਂ 6 ਦੰਦ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਪਰਸੋਂ ਸੂਈ ਆ। ਪਰਸੋਂ ਦੀ ਸੂਈ ਥੱਲੇ 13 ਕਿਲੋ ਬੋਲਾ ਬਾਈ ਜੀ ਹੁਣੇ ਕਹਿੰਦੇ ਇਸ ਟਾਈਮ ਥੱਲੇ ਤਿਆਰ ਆ। ਬੱਚਾ ਮਗਰ ਵੱਛੀ। ਫੇਸ ਕੁਆਲਿਟੀ ਵੇਖ ਸਕਦੇ ਆ, ਸੋਹਣੇ ਮੂੰਹ ਮੱਥੇ ਦੀ, ਛੋਟਾ ਗੋਲ ਕੰਨ, ਬੋਦੀ ਵਾਲੀ ਜਰਸੀ, ਕੱਦ ਕਾਠ ਦਰਮਿਆਨਾ। ਹਵਾਨਾ ਵੇਖ ਸਕਦੇ ਆ ਬੈਕ ਸਾਈਡ ਤੋਂ ਬਹੁਤ ਸੋਹਣਾ ਆ। ਦੋਸਤੋ, ਵੇਖ ਸਕਦੇ ਆ ਚਾਰਾਂ ਥਣਾਂ ਸੇਮ ਹੀ ਸਾਈਜ਼, ਹੱਥੀਂ ਚਵਾਈ ਵਾਲੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਮੁੱਲ ਆਪਾਂ ਬਾਈ ਤੋਂ ਕਨਫਰਮ ਕਰ ਲੈਨੇ ਆ।
ਮਿੰਟ ਤੇ ਚੜੂ।
ਤੇ ਕੀ ਰੇਟ ਰੱਖੇ ਜੇ ਆਪਾਂ ਇਹਦਾ?
ਇਹਦਾ 50,000 ਰੁਪਈਆ ਜੀ।
ਦੇਣੀ ਕਿੰਨੇ ਦੀ ਹੈ?
40,000 ਰੁਪਏ ਦੀ ਦੇ ਦੇਂਗੇ।
ਮੋਬਾਈਲ ਨੰਬਰ ਦੱਸ ਦਿਓ।
81468 26916।
ਦੁਬਾਰਾ ਫਿਰ ਦੱਸ ਦਿਓ।
81468 26916।
ਠੀਕ ਆ, ਧੰਨਵਾਦ ਜੀ।